ਰਾਜਾ ਰਾਜ ਸਿੰਘ ਜੀ, ਮੁਖੀ ਅਰਬਾਂ ਖਰਬਾਂ ਦਲ ਤਰਨਤਾਰਨ, ਉਹ ਆਪਣੇ ਵਿਚਾਰ ਪੇਸ਼ ਕਰਨਗੇ। ਜੋ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਬਾਰੇ ਅੱਜ ਦਾ ਵਿਸ਼ਾ ਚੱਲ ਰਿਹਾ ਹੈ, ਉਸ ਤੇ ਆਪਣੇ ਬਾਬਾ ਰਾਜ ਸਿੰਘ ਜੀ ਸਾਨੂੰ ਸੇਧ ਦੇਣਗੇ। ਬਾਬਾ ਰਾਜ ਸਿੰਘ।
ਜਿੰਨੇ ਵੀ ਇੱਥੇ ਬਹੁਜਨ ਸਮਾਜ ਦੇ ਪਤਵੰਤੇ ਸੱਜਣ ਸਾਰੇ ਪਹੁੰਚੇ ਹੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ ਘਟਨਾ ਹੋਈ ਹੈ ਨੰਗਲ ਪਿੰਡ ਦੇ ਵਿੱਚ, ਬਾਬਾ ਸਾਹਿਬ ਦੇ ਬੁੱਤ ਦੇ ਨਾਲ ਜੋ ਛੇੜਛਾੜ ਕੀਤੀ ਗਈ ਹੈ, ਉੱਥੇ ਉਹਨਾਂ ਦਾ ਅਪਮਾਨ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਤਾਂ ਅਸੀਂ ਤਰਨਾ ਦਲ ਅਰਬਾਂ ਖਰਬਾਂ ਵੱਲੋਂ ਸਖਤ ਉਸ ਦੀ ਨਿਖੇਧੀ ਕਰਦੇ ਹਾਂ। ਤੇ ਜਿਹੜੇ ਲੋਕ ਪੰਜਾਬ ਦੇ ਵਿੱਚ ਫਿਰਕਾ ਪ੍ਰਸਤੀ ਦੀ ਭਾਵਨਾ ਦੇ ਨਾਲ ਪੰਜਾਬ ਨੂੰ, ਸਮਾਜ ਨੂੰ ਅੱਗ ਦੇ ਵਿੱਚ ਝੋਕਣਾ ਚਾਹੁੰਦੇ ਨੇ, ਉਹਨਾਂ ਨੂੰ ਤਾੜਨਾ ਵੀ ਹੈ ਵੀ ਉੱਥੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਗੱਲਾਂ ਨਾ ਕਰੋ, ਇੱਥੇ ਆਓ, ਇੱਥੇ ਬੈਠੋ, ਇੱਥੇ ਲੜੋ, ਜਿਹੜਾ ਕੁਝ ਕਰਨਾ ਸਾਡੇ ਨਾਲ ਲੜੋ, ਅਸੀਂ ਤਿਆਰ ਹਾਂ, ਭੱਜਦੇ ਕੋਈ ਨਹੀਂ ਹੈਗੇ। ਬਾਹਰੇ ਬੈਠ ਕੇ ਤੁਸੀਂ ਨੌਜਵਾਨਾਂ ਨੂੰ ਭੜਕਾ ਕੇ ਦੰਗੇ ਕਰਾਉਣਾ ਚਾਹੁੰਦੇ ਹੋ। ਅਸੀਂ ਸੁਚੇਤ ਹਾਂ, ਸੰਜਮ ਦੇ ਵਿੱਚ ਹਾਂ ਤੇ ਤੁਹਾਡਾ ਮੂੰਹ ਤੋੜਵਾਂ ਸਾਰੇ ਚੀਜ਼ਾਂ ਦੇ ਨਾਲ ਜਵਾਬ ਦੇਵਾਂਗੇ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਜਿਹੜਾ ਪੰਜਾਬ ਹੈ, ਇੱਕ ਕੱਲ੍ਹ ਨੂੰ ਸਾਨੂੰ ਇੱਕ ਬਹੁਤ ਵੱਡਾ ਸਬੂਤ ਜਿਹੜਾ ਮਿਲਿਆ ਹੈ, ਡਾਕਟਰ ਜੋ ਅੰਬੇਡਕਰ ਸਾਹਿਬ ਜੀ ਨੇ, ਉਹਨਾਂ ਨੇ ਪੰਜਾਬ ਦੀ ਖਾਤਰ ਕੀ ਕੀਤਾ। ਮੈਂ ਡਾਕਟਰ ਰੀਤੂ ਜੀ ਨੂੰ ਦਿਖਾਇਆ, ਬਹੁਤ ਜੱਦੋਜਹਿਦ ਤੋਂ ਬਾਅਦ ਜਿਸ ਵੇਲੇ ਭਾਰਤ ਦੀ ਵੰਡ ਹੋਈ, ਜਿਹੜਾ ਮੁਸਲਮਾਨ ਭਾਈਚਾਰਾ ਸੀ ਜਿਨਾਹ, ਉਹਨੇ ਪਾਕਿਸਤਾਨ ਲੈ ਲਿਆ। ਜਿਹੜੀ ਉਸ ਵੇਲੇ ਸਾਡੀ ਪੰਜਾਬ ਦੀ ਲੀਡਰਸ਼ਿਪ ਸੀ, ਸਿੱਖ ਲੀਡਰਸ਼ਿਪ, ਉਹ ਨਾਕਾਮ ਰਹੀ। ਉਸ ਵੇਲੇ ਆਪਦਾ ਜਿਹੜਾ ਖਾਲਿਸਤਾਨ ਆ ਜਾਂ ਖਾਲਸਾ ਰਾਜ ਹੈ, ਉਹ ਜਦੋਂ ਅੰਗਰੇਜ਼ ਦਿੰਦੇ ਸੀ ਉਦੋਂ ਲੈ ਲੈਂਦੇ, ਨਹੀਂ ਲਿਆ, ਕਿਉਂਕਿ ਨਹਿਰੂ ਤੇ ਜਿਹੜਾ ਗਾਂਧੀ ਸੀ ਉਹਨੇ ਇਹਨਾਂ ਨੂੰ ਭੜੋ ਲਿਆ, ਸੰਸਕੀਰ ਲਿਆ ਵੀ ਤੁਸੀਂ ਆਪਾਂ ਭਰਾ ਭਰਾ, ਆਪਾਂ ਇਕੱਠੇ ਰਹਿਣਾ ਹੈ। ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕਦੇ ਹੋ, ਤੁਹਾਡੇ ਨਾਲ ਕੋਈ ਵਿਤਕਰਾ ਨਹੀਂ ਹੋਣਾ।
ਨਹਿਰੂ ਤੇ ਗਾਂਧੀ ਦੇ ਝਾਂਸੇ ਦੇ ਵਿੱਚ ਉਸ ਵੇਲੇ ਲੀਡਰਸ਼ਿਪ ਸਿੱਖਾਂ ਦੀ, ਜਿਨ੍ਹਾਂ ਦੇ ਵਿੱਚ ਬਲਦੇਵ ਸਿੰਘ, ਜਿਹਦੀਆਂ ਫੈਕਟਰੀਆਂ ਕਲਕੱਤੇ ਵੱਲ ਸੀਗੀਆਂ ਭਾਰਤ ਦੇ ਵਿੱਚ, ਉਹ ਤੇ ਦੂਸਰਾ ਮਾਸਟਰ ਤਾਰਾ ਸਿੰਘ, ਉਹ ਨਹਿਰੂ ਤੇ ਗਾਂਧੀ ਦੀਆਂ ਗੱਲਾਂ ਦੇ ਵਿੱਚ ਆ ਗਏ। ਜਿਹੜਾ ਜਿਨਾਹ ਸੀ ਮੁਸਲਮਾਨ ਲੀਡਰ, ਉਹਨੇ ਗਾਂਧੀ ਤੇ ਨਹਿਰੂ ਤੇ ਇੱਕ ਰਾਤ ਦਾ ਵੀ ਵਿਸ਼ਵਾਸ ਨਹੀਂ ਕੀਤਾ ਵੀ ਇਹਨਾਂ ਨੇ, ਇਹ ਬੇਈਮਾਨ ਲੋਕ ਨੇ, ਪਤਾ ਨਹੀਂ ਇਹ ਬ੍ਰਾਹਮਣ ਕੀ ਕਰ ਦੇਣ। ਉਹ ਕਹਿੰਦਾ ਵੀ ਸਾਨੂੰ ਤਾਂ ਸਾਡਾ ਘਰ ਚਾਹੀਦਾ, ਸਾਨੂੰ ਪਾਕਿਸਤਾਨ ਚਾਹੀਦਾ ਤੇ ਅਸੀਂ ਲੈ ਕੇ ਰਹਿਣਾ, ਸਾਨੂੰ ਦਿਓ। ਉਹਨਾਂ ਨੇ ਇੱਕ ਰਾਤ ਦਾ ਵਿਸ਼ਵਾਸ ਨਹੀਂ ਕੀਤਾ। ਜਿਹੜਾ ਪਾਕਿਸਤਾਨ ਸੀ ਉਹ 14 ਤਰੀਕ ਨੂੰ ਆਜ਼ਾਦ ਹੋਇਆ, ਭਾਰਤ ਦੀ ਆਜ਼ਾਦੀ 15 ਤਰੀਕ ਨੂੰ ਹੋਈ। ਇੱਕ ਰਾਤ ਦਾ ਵਿਸ਼ਵਾਸ ਨਹੀਂ ਕੀਤਾ, ਚੰਗੇ ਰਹੇ। ਜਿਹਦਾ ਆਪਦਾ ਘਰ ਹੋਵੇ, ਆਪਦੇ ਘਰੇ ਚਾਹੇ ਛੋਟਾ ਚਾਹੇ ਵੱਡਾ ਘਰ ਆ, ਉਹ ਆਪਦਾ ਆਪਦਾ ਹੀ ਹੁੰਦਾ। ਉਸ ਵੇਲੇ ਵੀ ਲੀਡਰਸ਼ਿਪ ਵਿੱਚ ਸਿੱਖ ਉਹ ਖੁੰਝ ਗਏ। ਫੇਰ ਸਮਾਂ ਬੀਤਿਆ, 2 ਸਾਲ ਲੰਘ ਗਏ। ਜਦੋਂ ਪੰਜਾਬ ਦੀ ਲੀਡਰਸ਼ਿਪ ਸੀ ਜਿਹੜੀ, ਉਹਨੂੰ ਪਤਾ ਲੱਗਿਆ ਵੀ ਹੁਣ ਸਾਡੇ ਨਾਲ ਧੋਖਾ ਹੋ ਗਿਆ। ਜਿਹੜੇ ਗਾਂਧੀ ਤੇ ਨਹਿਰੂ ਸੀ, ਇਹਨਾਂ ਨੇ ਜੋ ਵਾਅਦੇ ਕੀਤੇ ਸੀ ਉਹ ਮੁੱਕਰ ਗਏ, ਹੁਣ ਕੀ ਕਰੀਏ? ਫਿਰ ਉਸ ਵੇਲੇ ਸਾਡੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਸੀ, ਸਿੱਖ ਲੀਡਰਸ਼ਿਪ, ਨਲਾਇਕ, ਅਸੀਂ ਨਲਾਇਕ ਹੀ ਕਹਾਂਗੇ, ਜਦੋਂ ਸਾਰਾ ਕੁਝ ਅੰਗਰੇਜ਼ ਦਿੰਦੇ ਸੀ ਉਦੋਂ ਲਿਆ ਨਹੀਂ, ਹੁਣ ਰੌਲਾ ਪਾਉਂਦੇ ਫਿਰਦੇ ਆ। ਉਸ ਵੇਲੇ ਫਿਰ ਉਹ ਸਾਰੇ ਇਕੱਠੇ ਹੋ ਕੇ ਡਾਕਟਰ ਅੰਬੇਡਕਰ ਸਾਹਿਬ ਕੋਲੇ ਚਲੇ ਗਏ, ਕਿਉਂਕਿ ਉਹਨਾਂ ਨੇ ਸੰਵਿਧਾਨ ਲਿਖਿਆ, ਪੜ੍ਹੇ ਲਿਖੇ ਸੀ ਵੀ ਇੱਥੋਂ ਹੀ ਕੋਈ ਰਸਤਾ ਮਿਲ ਸਕਦਾ। ਡਾਕਟਰ ਅੰਬੇਡਕਰ ਸਾਹਿਬ ਕੋਲੇ ਇੱਥੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋਈ। 1950 ਦੀ ਗੱਲ ਆ, ਸਾਡੇ ਕੋਲ ਤਸਵੀਰਾਂ ਵੀ ਨੇ ਉਸ ਦੀਆਂ, ਕਢਾਈਆਂ ਨੇ ਉਸ ਵੇਲੇ ਦੀਆਂ। ਡਾਕਟਰ ਅੰਬੇਡਕਰ ਸਾਹਿਬ ਕਾਰ ਕੋਲੇ ਆ ਗਏ ਵੀ ਡਾਕਟਰ ਸਾਹਿਬ, ਸਾਨੂੰ ਹੁਣ ਉਪਾਅ ਦੱਸੋ, ਸਾਡੇ ਨਾਲ ਧੋਖਾ ਹੋ ਗਿਆ। ਉਹ ਕਹਿੰਦਾ, ਡਾਕਟਰ ਸਾਹਿਬ ਨੇ ਫਿਰ ਉਹਨਾਂ ਨੂੰ ਕਿਹਾ, ਤੁਸੀਂ ਨਲਾਇਕ ਹੋ, ਤੁਸੀਂ ਉਦੋਂ ਮੰਗਦੇ ਜਦੋਂ ਤੁਹਾਨੂੰ ਉਹ ਦਿੰਦੇ ਸੀ ਖਾਲਿਸਤਾਨ, ਲੈ ਲੈਂਦੇ ਆਪਦਾ, ਸਿੱਖ ਰਾਜ ਲੈਂਦੇ, ਜੋ ਤੁਹਾਡਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ, ਤੁਸੀਂ ਮੰਗਦੇ? ਤੁਹਾਨੂੰ ਅੰਗਰੇਜ਼ ਦੇਣ ਨੂੰ ਤਿਆਰ ਸੀ, ਤੁਸੀਂ ਝਾਂਸੇ ਦੇ ਵਿੱਚ ਆ ਕੇ, ਬਹੁਤ ਲੋਕ ਖਰਾਬ ਨੇ, ਇਹਨਾਂ ਨੇ ਤਾਂ ਬੇਈਮਾਨਾ ਕਰਨਾ ਹੀ ਸੀ। ਤੇ ਉਹ ਕਹਿੰਦੇ ਵੀ ਹੁਣ ਖੁੰਝ ਗਿਆ ਕੰਮ, ਹੁਣ ਅਸੀਂ ਕਰੀਏ ਕੀ? ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਸੁਝਾਅ ਦਿੱਤਾ ਵੀ ਤੁਸੀਂ ਹੁਣ ਮੋਰਚਾ ਲਾਓ, ਹੁਣ ਤੁਸੀਂ ਪੰਜਾਬੀ ਸੂਬੇ ਦੀ ਮੰਗ ਕਰੋ, ਪੰਜਾਬੀ ਰਾਜ ਦੀ ਮੰਗ ਕਰੋ। ਡਾਕਟਰ ਅੰਬੇਡਕਰ ਸਾਹਿਬ ਦੇ ਕਹਿਣ ਤੇ 1950 ਦੇ ਵਿੱਚ ਫੇਰ ਜਿਹੜੀ ਸਿੱਖ ਲੀਡਰਸ਼ਿਪ ਸੀ, ਉਹਨਾਂ ਨੇ ਇੱਕ ਮੂਵਮੈਂਟ ਤਿਆਰ ਕੀਤੀ ਵੀ ਸਾਨੂੰ ਪੰਜਾਬੀ ਸੂਬਾ ਚਾਹੀਦਾ ਹੈ। ਫਿਰ ਉਸ ਦੇ ਵੇਲੇ ਮੋਰਚਾ ਲੱਗਿਆ, ਜਿਹਦੇ ਵਿੱਚ ਮਹਾ ਪੰਜਾਬ ਜਿਹੜਾ ਹੈਗਾ ਬਣ ਕੇ ਤਿਆਰ ਹੋਇਆ। ਉਸ ਟਾਈਮ ਉਹਦੇ ਵਿੱਚ ਹਰਿਆਣਾ ਵੀ ਸੀ, ਉਸ ਟਾਈਮ ਉਹਦੇ ਵਿੱਚ ਹਿਮਾਚਲ ਵੀ ਸੀ, ਇਹ ਸਾਰੇ ਇਕੱਠੇ ਸੀਗੇ 1950 ਦੇ ਵਿੱਚ।
ਮੰਗ ਜਿਹੜਾ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ, ਪੰਜਾਬੀ ਸੂਬੇ ਦੀ ਮੰਗ ਕਰੋ, ਤਾਂ ਪੰਜਾਬੀ ਸੂਬਾ ਬਣਿਆ, ਨਹੀਂ ਇਹ ਪੰਜਾਬੀ ਸੂਬਾ ਬਣਨਾ ਸੀ। ਅੱਜ ਅਸੀਂ ਪੰਜਾਬ ਦੇ ਵਿੱਚ ਇਲੈਕਸ਼ਨ ਲੜਦੇ ਹਾਂ, ਸਾਡੀਆਂ ਸਰਕਾਰਾਂ ਬਣਦੀਆਂ ਨੇ, ਇਹ ਬਾਬਾ ਸਾਹਿਬ ਦੀ ਹੀ ਦੇਣ ਹੈ। ਇਹ ਅਸੀਂ ਕਿਵੇਂ ਭੁੱਲ ਜਾਵਾਂਗੇ? ਲੋਕਾਂ ਨੂੰ ਪਤਾ ਹੀ ਨਹੀਂ। ਇਹ ਗੱਲ ਸਾਥੋਂ ਛੁਪਾ ਕੇ ਰੱਖੀ ਗਈ ਲੋਕਾਂ ਤੋਂ। ਜਿਹੜੇ ਅਕਾਲੀ ਦਲ ਵਾਲੇ ਡੀਂਗਾਂ ਮਾਰਦੇ ਨੇ ਵੀ ਅਸੀਂ ਮੋਰਚੇ ਲਾਏ, ਉਸ ਵੇਲੇ ਅਸੀਂ ਪੰਜਾਬੀ ਸੂਬਾ ਬਣਾਇਆ। ਇਹ ਡਾਕਟਰ ਅੰਬੇਡਕਰ ਸਾਹਿਬ ਨੇ ਜੇ ਉਹਨਾਂ ਨੂੰ ਸਲਾਹ ਦਿੱਤੀ, ਕਿਹਾ ਤਾਂ ਪੰਜਾਬੀ ਸੂਬਾ ਪੰਜਾਬ ਹੋਂਦ ਦੇ ਵਿੱਚ ਆਇਆ, ਨਹੀਂ ਇਹਨਾਂ ਦੇ ਵੱਸ ਦੀ ਗੱਲ ਨਹੀਂ ਸੀ ਅਕਾਲੀਆਂ ਦੇ। ਇਹ ਜਿਹੜੀ ਸਿੱਖ ਲੀਡਰਸ਼ਿਪ ਸੀ, ਉਸ ਵੇਲੇ ਵੀ ਨਾਕਾਮ ਸੀ, ਅੱਜ ਵੀ ਇਹ ਨਾਕਾਮ ਆ। ਅੱਜ ਖਾਲਿਸਤਾਨ ਦੀ ਜਿਹੜੀ ਮੰਗ ਆ, ਉਹ ਸਾਰੇ ਪਾਸੇ ਹੋ ਰਹੀ ਆ ਤੇ ਅਸੀਂ ਵੀ ਖਾਲਸਾ ਰਾਜ ਮੰਗਦੇ ਆ। ਅਸੀਂ ਵੀ ਕਹਿਣਾ ਚਾਹੁੰਦੇ ਆ ਵੀ ਸਾਨੂੰ ਖਾਲਸਾ ਰਾਜ ਚਾਹੀਦਾ। ਗੁਰੂ ਰਵਿਦਾਸ ਮਹਾਰਾਜ ਨੇ ਕਿਹਾ, "ਬੇਗਮਪੁਰਾ ਸ਼ਹਿਰ ਕੋ ਨਾਉ।" ਬੇਗਮਪੁਰੇ ਦਾ ਅਰਥ ਇਹੀ ਹੈ ਖਾਲਸਾ ਰਾਜ। ਬੇਗਮਪੁਰੇ ਦਾ ਅਰਥ ਆ ਵੀ ਜਿਹਦੇ ਵਿੱਚ ਸਾਰੇ ਬਰਾਬਰ ਹੋਣ, ਊਚ ਨੀਚ ਭੇਦ ਭਾਵ ਕੋਈ ਨਾ ਹੋਵੇ। ਖਾਲਸਾ ਰਾਜ ਦੇ ਵੀ ਇਹੀ ਮੰਗ ਆ, ਜਿਹਦੇ ਵਿੱਚ ਸਾਰੇ ਬਰਾਬਰ ਹੋਣ, ਵੱਡਾ ਛੋਟਾ ਕੋਈ ਨਾ ਹੋਵੇ, ਸਾਰੇ ਬਰਾਬਰ ਹੋਣ। ਇਹੀ ਖਾਲਸਾ ਰਾਜ ਆ, ਹਲੀਮੀ ਰਾਜ ਜਿਹਨੂੰ ਕਿਹਾ ਗਿਆ। ਕੱਲ੍ਹ ਮੈਂ ਉੱਥੇ ਕਿਹਾ ਸੀਗਾ ਕਿ ਅਸੀਂ ਖਾਲਸਾ ਰਾਜ ਦੇ ਹਾਮੀ ਨਹੀਂ, ਅਸੀਂ ਮੰਗਦੇ ਹਾਂ ਖਾਲਸਾ ਰਾਜ, ਅਸੀਂ ਮੰਗਦੇ ਹਾਂ ਬੇਗਮਪੁਰੇ ਦਾ ਰਾਜ ਸਾਨੂੰ ਚਾਹੀਦਾ। ਸਾਨੂੰ ਬ੍ਰਾਹਮਣਵਾਦ ਨੇ ਬਹੁਤ ਤੰਗ ਕੀਤਾ ਹੋਇਆ। ਇਹ ਭਾਰਤ ਦੇ ਵਿੱਚ ਸਾਨੂੰ ਘੱਟ ਗਿਣਤੀਆਂ ਨੂੰ ਬਹੁਤ ਤੰਗ ਕੀਤਾ ਹੋਇਆ। ਅੱਜ ਵੀ ਜਿੰਨੀਆਂ ਭਾਰਤ ਦੀਆਂ ਘੱਟ ਗਿਣਤੀਆਂ ਨੇ, ਅੱਜ ਵੀ ਜਿਹੜਾ ਬ੍ਰਾਹਮਣ ਇਜ਼ਮ ਆ ਸਾਡੇ ਤੇ ਜ਼ਬਰਦਸਤੀ ਥੋਪਿਆ ਗਿਆ। ਜੋ ਡਾਕਟਰ ਅੰਬੇਡਕਰ ਸਾਹਿਬ ਨੇ ਉਸ ਟਾਈਮ ਇਹ ਸੰਵਿਧਾਨ ਬਣਾਇਆ ਤੇ ਉਹਨਾਂ ਨੇ ਉਹ ਵੀ ਕਹਿਤਾ ਸੀ, ਜੇ ਤਾਂ ਸੰਵਿਧਾਨ ਚੰਗੇ ਹੱਥਾਂ ਦੇ ਵਿੱਚ ਆ ਤਾਂ ਚੰਗਾ ਕਹਾਊਗਾ, ਜੇ ਮਾੜੇ ਹੱਥਾਂ ਦੇ ਵਿੱਚ ਚਲਿਆ ਗਿਆ ਤਾਂ ਇਹ ਮਾੜਾ ਕਹਾਊਗਾ। ਅੱਜ ਸੰਵਿਧਾਨ ਮਾੜੇ ਹੱਥਾਂ ਦੇ ਵਿੱਚ ਹੈ। ਅੱਜ ਸਰਕਾਰ ਆਰਐਸਐਸ ਬੀਜੇਪੀ ਦੀ ਹੈ, ਜਿਹਨੇ ਸਾਡੇ ਸੰਵਿਧਾਨ ਨੂੰ ਅੰਦਰੋਂ ਗਤੀ ਬਿਲਕੁਲ ਖਤਮ ਕਰ ਦਿੱਤਾ। ਜੇ ਖਤਮ ਨਾ ਹੁੰਦਾ ਤਾਂ ਸਾਨੂੰ ਸਾਡੇ ਹੱਕ ਮਿਲਦੇ। ਸਾਨੂੰ ਕਿਉਂ ਬਾਰ-ਬਾਰ ਧਰਨੇ ਲਾਉਣੇ ਪੈਂਦੇ ਨੇ? ਸਾਨੂੰ ਕਿਉਂ ਬਾਰ-ਬਾਰ ਆਪਣੇ ਹੱਕਾਂ ਲਈ ਜੱਦੋ-ਜਹਿਦ ਕਰਨਾ ਪੈਂਦਾ? ਡਾਕਟਰ ਰੀਤੂ ਜੀ ਬੈਠੇ ਨੇ, ਇਹਨਾਂ ਉੱਤੇ ਅਤਿਆਚਾਰ ਹੋਇਆ। ਇਹਨਾਂ ਨੇ ਉੱਥੇ ਦਿੱਲੀ ਯੂਨੀਵਰਸਿਟੀ ਅੱਗੇ 5-7 ਮਹੀਨੇ ਧਰਨਾ ਲਾਇਆ ਆਪਣੇ ਹੱਕਾਂ ਦੇ ਲਈ। ਜੇ ਸੰਵਿਧਾਨ ਮੁਤਾਬਕ ਇਹ ਇਹਨਾਂ ਨੂੰ ਹੱਕ ਚਾਹੀਦਾ ਸੀ, ਨਹੀਂ ਮਿਲਿਆ, ਕਿਉਂਕਿ ਜਿਹੜਾ ਸੰਵਿਧਾਨ ਆ ਉਹ ਅੱਜ ਆਰਐਸਐਸ ਬੀਜੇਪੀ ਦੇ ਹੱਥਾਂ ਦੇ ਵਿੱਚ ਚਲਿਆ ਗਿਆ, ਗਲਤ ਚਲਿਆ ਗਿਆ। ਇਸ ਕਰਕੇ 2 ਸਾਲ ਤੋਂ 2.25 ਸਾਲ ਹੋ ਗਏ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ। ਸੰਵਿਧਾਨ ਦੇ ਵਿੱਚ ਇਹ ਲਿਖਿਆ ਹੋਇਆ, ਕੋਈ ਵੀ ਵਿਅਕਤੀ ਆ ਜਿਹੜਾ ਆਪਦੀ ਸਜ਼ਾ ਪੂਰੀ ਕਰ ਚੁੱਕਿਆ ਹੈ, ਕਿਸੇ ਕੇਸ ਦੇ ਵਿੱਚ ਆ, ਉਹ ਮਰਡਰ ਕੇਸ ਦੇ ਵਿੱਚ ਆ, ਲੁੱਟ ਖੋਹ ਦੇ ਕੇਸ ਵਿੱਚ ਆ, ਕਿਸੇ ਕੇਸ ਦੇ ਵਿੱਚ ਆ, ਜੋ ਕਾਨੂੰਨ ਮੁਤਾਬਕ ਜੱਜ ਵੱਲੋਂ ਸਜ਼ਾ ਸੁਣਾਈ ਗਈ, ਜਦੋਂ ਉਹਨੇ ਸਜ਼ਾ ਪੂਰੀ ਕਰ ਲਈ, ਫਿਰ ਸੰਵਿਧਾਨ ਦੇ ਮੁਤਾਬਕ ਕਾਨੂੰਨ ਦੇ ਮੁਤਾਬਕ ਉਸ ਬੰਦੇ ਨੂੰ 1 ਘੰਟਾ ਵੀ ਇਹ ਜੇਲ੍ਹ ਦੇ ਵਿੱਚ ਨਹੀਂ ਰੱਖ ਸਕਦੇ। ਪਰ ਅੱਜ ਸੰਵਿਧਾਨ ਦੀਆਂ ਧੱਜੀਆਂ ਸਰਕਾਰਾਂ ਨੇ ਉਡਾਤੀਆਂ। ਸੈਂਟਰ ਸਰਕਾਰ ਨੇ 30-30 ਸਾਲ ਤੋਂ, ਜਿਨ੍ਹਾਂ ਨੂੰ 35-35 ਸਾਲ ਤੋਂ ਸਾਡੇ ਜਿਹੜੇ ਬੰਦੀ ਸਿੱਖ ਨੇ, ਉਹਨਾਂ ਨੂੰ ਜ਼ਬਰਦਸਤੀ ਜੇਲ੍ਹਾਂ ਦੇ ਵਿੱਚ ਰੱਖਿਆ ਗਿਆ। ਉਹਨਾਂ ਉੱਤੇ ਮਰਡਰ ਦੇ ਕੇਸ ਚੱਲੇ, ਜਿਹੜਾ ਉਹਨਾਂ ਨੂੰ ਉਮਰ ਕੈਦ ਹੋਈ, ਉਹਨਾਂ ਨੇ ਭੁਗਤੀ। 15 ਸਾਲ ਦੀ, 14 ਸਾਲ ਦੀ ਉਮਰ ਕੈਦ ਹੁੰਦੀ ਹੈ, ਹੁਣ ਤਾਂ ਉਹਨਾਂ ਨੂੰ 30 ਸਾਲ ਹੋ ਗਏ, 35 ਸਾਲ ਹੋ ਗਏ। ਕਿਹੜਾ ਕਾਨੂੰਨ ਕਹਿੰਦਾ ਵੀ ਉਹਨਾਂ ਨੂੰ ਅੰਦਰ ਰੱਖਿਆ ਜਾਵੇ? ਅੱਜ ਸੈਂਟਰ ਸਰਕਾਰ ਨੇ ਸੰਵਿਧਾਨ ਦੀ ਉਲੰਘਣਾ ਕੀਤੀ ਆ। ਅੱਜ ਸੰਵਿਧਾਨ ਜਿਹੜਾ ਹੈਗਾ ਸੈਂਟਰ ਸਰਕਾਰ ਨੇ ਖਤਮ ਕਰ ਦਿੱਤਾ ਹੈ ਤੇ ਸਿੱਧੇ ਰਸਤੇ ਸਾਨੂੰ ਵੀ ਪਤਾ ਵੀ ਇਹਨਾਂ ਨੇ ਸੰਵਿਧਾਨ ਖਤਮ ਹੈ। ਹੁਣ ਪਿੱਛੇ ਪਾਰਲੀਮੈਂਟ ਨਵਾਂ ਬਣਾਇਆ, ਉਹਦੇ ਵਿੱਚ ਭਾਰਤ ਦੀ ਸਭ ਤੋਂ ਵੱਡਾ ਅਹੁਦਾ ਕਿਹੜਾ? ਉਹ ਹੈਗਾ ਰਾਸ਼ਟਰਪਤੀ ਦਾ। ਉਹ ਇੱਕ ਦਲਿਤਾਂ ਦੀ ਰਾਸ਼ਟਰਪਤੀ ਆ, ਉਹਨੂੰ ਬੁਲਾਇਆ ਨਹੀਂ ਗਿਆ। ਜਿਹੜਾ ਇਹ ਤੋਂ ਪਹਿਲਾਂ ਰਾਸ਼ਟਰਪਤੀ ਸੀ ਗੋਵਿੰਦ, ਕੋਵਿੰਦ ਕੀ ਸੀ ਉਹਦਾ ਨਾਮ, ਉਹ ਮੰਦਿਰ ਦੇ ਵਿੱਚ ਮੱਥਾ ਟੇਕਣ ਗਿਆ, ਉਹਨੂੰ ਪੌੜੀਆਂ ਦੇ ਵਿੱਚ ਹੀ ਬਿਠਾ ਕੇ ਬਾਹਰ ਹੀ ਮੋੜਤਾ ਵੀ ਤੂੰ ਇਹਦੇ ਅੰਦਰ ਵੜਨ ਦੇ ਲਾਇਕ ਨਹੀਂ। ਇਹ ਹਾਲ ਆ ਸਾਡਾ, ਘੱਟ ਗਿਣਤੀਆਂ ਦੇ ਨਾਲ ਧੱਕਾ। ਜੋ ਇੱਥੋਂ ਦੀ ਸਰਕਾਰ, ਬ੍ਰਾਹਮਣਵਾਦ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ, ਉਹੀ ਉਹ ਪੰਨੂ ਸਾਹਿਬ ਉਹਨਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ। ਉਹਨਾਂ ਦੇ ਹੱਥ ਠੋਕੇ ਬਣ ਕੇ ਸਾਡੇ ਸਮਾਜ ਨੂੰ ਜਿਹੜਾ ਤੋੜਨ ਦੀ ਸਾਜ਼ਿਸ਼ ਚੱਲ ਰਹੀ ਆ। ਉਹਨਾਂ ਦਾ ਮਕਸਦ ਇਹੀ ਆ ਵੀ ਪੰਜਾਬ ਹੀ ਆ ਜਿਹੜਾ ਸੈਂਟਰ ਗਵਰਨਮੈਂਟ ਦੇ ਨਾਲ ਪੰਗਾ ਲੈਂਦਾ, ਜਿਹੜਾ ਅੜ ਜਾਂਦਾ। ਜਦੋਂ ਕਿਸਾਨੀ ਮੋਰਚਾ ਲੱਗਿਆ, ਪੰਜਾਬ ਦੇ ਵਿੱਚ ਵੀ ਸੰਘਰਸ਼ ਸ਼ੁਰੂ ਹੋਇਆ ਤੇ ਮੋਦੀ ਦੀਆਂ ਗੋਡਣੀਆਂ ਲਵਾਈਆਂ, ਤਿੰਨੇ ਜਿਹੜੇ ਬਿੱਲ ਸੀ ਉਹ ਮੁੜਵਾਏ ਤੇ ਮੋਦੀ ਨੇ ਚਾਹੇ ਉੱਪਰਲੇ ਮਨੋਂ ਚਾਹੇ ਜਿਵੇਂ ਮਰਜ਼ੀ ਹੱਥ ਜੋੜੇ, ਇੱਕ ਵਾਰੀ ਮਾਫੀ ਜ਼ਰੂਰ ਮੰਗੀ। ਉਸ ਵਿਧਾਨ ਸਭਾ ਬਿੱਲ ਜਿਹੜੇ ਉਹਨੇ ਤਿੰਨ ਕਾਲੇ ਬਿੱਲ ਲਿਆਂਦੇ ਸੀ ਖੇਤੀ ਦੇ, ਉਹ ਵਾਪਸ ਕੀਤੇ। ਉਹ ਹੁਣ ਪੰਜਾਬ ਉਹਨਾਂ ਦੇ ਚੁੱਭਦਾ ਹੈ ਤੇ ਸਾਰੇ ਪਾਸੇ ਉਹਨਾਂ ਨੇ ਜਿਹੜਾ ਹੈਗਾ ਆਪਣੀਆਂ ਸਰਕਾਰਾਂ ਬਣਾ ਲਈਆਂ। ਹੁਣ ਪੰਜਾਬ ਦੇ ਵਿੱਚ 27 ਦੀ ਇਲੈਕਸ਼ਨ ਆ ਰਹੀ ਹੈ, ਇਸ ਕਰਕੇ ਸਾਡੇ ਸਮਾਜ ਨੂੰ ਵਰਸਸ ਸਿੱਖ ਤੇ ਦਲਿਤ ਉਹ ਇਹ ਦੰਗੇ ਕਰਾਉਣਾ ਚਾਹੁੰਦੇ ਨੇ ਵੀ ਆਪਸ ਵਿੱਚ ਲੜਨ। ਅਸੀਂ ਉਹ ਨਹੀਂ ਹੋਣ ਦੇਣਾ। ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਸਮਝਦਾਰ ਹਾਂ। ਜਿਹੜੀਆਂ ਚਾਹੇ ਉਹ ਪੰਨੂ ਆ ਬਾਹਰ ਬੈਠਾ, ਚਾਹੇ ਇੱਥੋਂ ਦੀ ਬ੍ਰਾਹਮਣਵਾਦੀ ਤਾਕਤ RSS BJP ਆ, ਜਿਹੜੇ ਇਹਨਾਂ ਦੇ ਮਨਸੂਬੇ ਨੇ ਉਹ ਅਸੀਂ ਸਫਲ ਨਹੀਂ ਹੋਣ ਦਿਆਂਗੇ। ਮੈਂ ਜਿਹੜੀਆਂ ਇਹ ਤਾਕਤਾਂ ਨੇ, ਵਿਦੇਸ਼ੀ ਤਾਕਤਾਂ ਤੇ ਸਰਕਾਰੀ ਏਜੰਸੀਆਂ, ਸਰਕਾਰਾਂ, ਤਾਕਤਾਂ, ਇਹਨਾਂ ਨੂੰ ਕਹਿਣਾ ਚਾਹੁੰਦਾ ਵੀ ਰਾਤ ਨੂੰ ਤੁਸੀਂ ਆ ਕੇ ਜਿਹੜੇ ਸਾਡੇ ਰਹਿਬਰ ਨੇ ਉਹਨਾਂ ਦੇ ਬੁੱਤਾਂ ਦੀ ਛੇੜਛਾੜ ਕਰਦੇ ਹੋ, ਜੇ ਤੁਸੀਂ ਕਿਸੇ ਮਰਦ ਦੇ ਜੰਮੇ ਹੋਏ ਹੋ ਤਾਂ ਦਿਨੇ ਆ ਕੇ ਦੇਖ ਲਿਓ, ਫਿਰ ਦੱਸਾਂਗੇ ਵੀ ਕੀ ਭਾਅ ਵਿਕਦੀ ਆ। ਰਾਤ ਨੂੰ ਤਾਂ ਚੋਰ ਬਹੁਤ ਕੁਝ ਕਰ ਜਾਂਦੇ ਨੇ। ਇਸ ਕਰਕੇ ਅਸੀਂ ਤਿਆਰ ਹਾਂ, ਜਿਹੜਾ ਕੁਝ ਤੁਸੀਂ ਸਾਡੇ ਨਾਲ ਜ਼ਿਆਦਾ ਸਿੱਧਮ ਸਿੱਧੀ ਰੱਖ ਲਓ ਟੱਕਰ, ਦੇਖ ਲਓ, ਇੱਕ ਦਿਨ ਬੰਨ੍ਹ ਹੀ ਲਓ ਵੀ ਤੁਹਾਡੀਆਂ ਬਾਹਾਂ ਦੇ ਵਿੱਚ ਕਿੰਨਾ ਕੁ ਦਮ ਆ, ਦੇਖ ਲਾਂਗੇ, ਅਸੀਂ ਆ ਜਾਵਾਂਗੇ। ਜਾਂ ਤੁਸੀਂ ਨਹੀਂ ਰਹਿਣਾ ਜਾਂ ਅਸੀਂ ਨਹੀਂ ਰਹਿਣਾ, ਇੱਕ ਗੱਲ ਤਾਂ ਹੋਊਗੀ ਨਾ। ਬਾਰ-ਬਾਰ ਸਾਨੂੰ ਸਮਾਜ ਨੂੰ ਸਤਾਉਣ ਵਾਸਤੇ ਸਾਨੂੰ ਬਾਰ-ਬਾਰ ਤੰਗ ਕਰਦੀਆਂ ਸਰਕਾਰਾਂ, ਇਸ ਕਰਕੇ ਸਾਡੀ ਵੀ ਗਲਤੀ ਹੈ ਇਹਦੇ ਵਿੱਚ, ਸਾਡੀ ਸਮਾਜ ਦੀ ਇਹ ਗਲਤੀ ਹੈ ਵੀ ਅਸੀਂ ਇਕੱਠੇ ਨਹੀਂ ਹੋਏ। ਜਦੋਂ ਇਲੈਕਸ਼ਨ ਆਉਂਦੀ ਆ, ਸਾਡੀ ਆਬਾਦੀ ਇੱਥੇ ਤਕਰੀਬਨ 50% ਹੈਗੀ ਆ ਸਾਰੀ OBC ਦੀ, 70% ਸਾਰੀ ਆਬਾਦੀ ਬਣ ਜਾਂਦੀ ਆ। ਤੇ ਅਸੀਂ ਇੱਕ ਇਹਨਾਂ ਤਾਕਤਾਂ ਨੂੰ ਹਰਾ ਨਹੀਂ ਸਕੇ। ਜਦੋਂ ਤਾਕਤਾਂ ਆਉਂਦੀਆਂ ਨੇ, ਕੋਈ ਇਲੈਕਸ਼ਨ ਆਉਂਦਾ, ਸਾਨੂੰ ਆਟਾ ਦਾਲ ਦੇ ਦਿੰਦੇ ਨੇ, ਸਾਨੂੰ ਹੋਰ ਚੀਜ਼ਾਂ ਦੇ ਕੇ ਲੁਭਾਇਮਾਨ ਕਰ ਦਿੰਦੇ ਨੇ। ਜਿਹੜੇ ਅਸੀਂ ਨੁਮਾਇੰਦੇ ਭੇਜਦੇ ਹਾਂ, ਕੋਈ ਵੀ ਪਾਰਟੀ ਦਾ ਬਣਦਾ, ਉਹ ਉੱਥੇ ਜਾ ਕੇ ਵਿਕ ਜਾਂਦਾ, ਉੱਥੇ ਜਾ ਕੇ ਉਹਨਾਂ ਦਾ ਹੀ ਬਣ ਜਾਂਦਾ, ਸਾਡੇ ਸਮਾਜ ਦੀ ਕੋਈ ਗੱਲ ਨਹੀਂ ਕਰਦਾ। ਅੱਜ ਚਾਹੇ ਉਹ ਹਰਿਆਣਾ ਸਰਕਾਰ ਆ, ਚਾਹੇ ਸੈਂਟਰ ਆਪਣੇ ਪੰਜਾਬ ਦੀ ਸਰਕਾਰਾਂ ਦੇ ਵਿੱਚ ਸਾਡੇ 33% ਨੁਮਾਇੰਦਗੀ ਆ ਨਾ, 33 33 MLA ਤਾਂ ਹੈਗੇ ਹੀ ਨੇ। ਉਹਨਾਂ ਨੇ ਕਿਸੇ ਨੇ ਬੋਲਿਆ? ਪੰਜਾਬ ਸਰਕਾਰ ਦੇ ਬੰਦੇ ਦਾ ਕਿਸੇ ਦਾ ਆਇਆ ਬਿਆਨ ਵੀ ਇਹ ਬਾਬਾ ਸਾਹਿਬ ਦੇ ਬੁੱਤ ਨਾਲ ਛੇੜਛਾੜ ਕੀਤੀ ਆ, ਅਸੀਂ ਨਿਖੇਧੀ ਕਰਦੇ ਆ? ਨਾ ਹਰਿਆਣੇ ਤੋਂ, ਨਾ ਹੋਰ ਕਿਸੇ ਤੋਂ, ਕਿਸੇ ਨੇ ਨਹੀਂ ਕੋਈ ਬੋਲਿਆ, ਚੁੱਪ ਨੇ। ਜੋ ਪਿਛਲੇ ਦਿਨੀਂ ਗ੍ਰਹਿ ਮੰਤਰੀ ਨੇ ਉੱਥੇ ਰੌਲਾ ਪਾਇਆ, ਅੰਬੇਡਕਰ, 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 ਜਿਹੜਾ ਉਹਨੇ ਰੱਟ ਲਾਈ, ਉਹਨਾਂ ਦੇ ਮਨਾਂ ਦੇ ਵਿੱਚ ਅੰਬੇਡਕਰ ਚੁੱਭਦਾ। ਤੇ ਜਿਹੜੀਆਂ ਵਿਦੇਸ਼ੀ ਤਾਕਤਾਂ ਨੇ ਪੰਨੂ ਵਰਗੀਆਂ, ਉਹਨਾਂ ਦੇ ਵੀ ਇਹੀ ਹਾਲ ਆ। ਹੁਣ ਖੁੱਲ੍ਹ ਕੇ ਇਹ ਸਾਰਾ ਸਾਹਮਣੇ ਹੋ ਗਿਆ ਕਿ ਇਹ RSS BJP ਦੀਆਂ ਹੀ ਹੱਥ ਠੋਕੇ ਨੇ, ਜਿਹੜੇ ਬਾਹਰੇ ਬੈਠ ਕੇ ਸਾਡੇ ਸਮਾਜ ਉੱਤੇ ਬਾਰ-ਬਾਰ ਹਮਲੇ ਕਰਦੇ ਨੇ। ਅਸੀਂ ਸੁਚੇਤ ਆ, ਜੋ ਵੀ ਤੁਸੀਂ ਪ੍ਰੋਗਰਾਮ ਦਿਓਗੇ, ਅਸੀਂ ਤੁਹਾਡੇ ਨਾਲ ਆ। ਤਰਨਾ ਦਲ ਅਰਬਾਂ ਖਰਬਾਂ ਵੱਲੋਂ ਅਸੀਂ ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀ ਭਰਦੇ ਹਾਂ। ਸਾਡਾ ਸਮਾਜ ਆ, ਅਸੀਂ ਇਹ ਜਿਹੜੇ ਫਿਰਕੂ ਪ੍ਰਸਤ ਤਾਕਤਾਂ ਨੇ, ਇਹਨਾਂ ਦੀਆਂ ਜਿਹੜੀਆਂ ਮਨਸੂਬੇ ਨੇ, ਉਹ ਕਾਮਯਾਬ ਨਹੀਂ ਹੋਣ ਦੇਣੇ। ਅਸੀਂ ਸੁਚੇਤ ਹਾਂ। ਡਾਕਟਰ ਰੀਤੂ ਜੀ ਬੈਠੇ ਨੇ, ਜੋ ਵੀ ਤੁਸੀਂ ਅਗਲਾ ਪ੍ਰੋਗਰਾਮ ਦਿਓਗੇ, ਅਸੀਂ ਤੁਹਾਡੇ ਨਾਲ ਆ। ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।